ਗੋਲੀਆਂ ਚਲਾ ਦਿੱਤੀਆਂ ਜਾਂਦੇ ਜਾਂਦੇ ਕਹਿੰਦੇ ਤਾਂ ਇੱਕ ਤੋਂ ਬਾਅਦ ਇੱਕ ਗੋਲੀਆਂ ਚਲਾੰਗਾ ਜਾਂਦੀਆਂ ਨੇ ਤੇ ਸਿੱਧੀਆਂ 5 ਗੋਲੀਆਂ ਕੁਲਵੰਤ ਤੇ ਜਾ ਲੱਗਦੀਆਂ ਨੇ ਤੇ ਉਸ ਤੋਂ ਬਾਅਦ ਕੁਲਵੰਤ ਸਿੰਘ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਜਿੱਥੇ ਉਸ ਦੀ ਮੌਤ ਹੋ ਜਾਂਦੀ ਆ ਤਾਂ ਬਟਾਲਾ ਦਾ ਪਿੰਡ ਹੈਗਾ ਕਿ ਉਹ ਸ਼ੂਟਰ ਜਾਂ ਕਾਤਲ ਜਿਹੜੇ ਉਹ ਕੌਣ ਸਨ ਆਖਿਰਕਾਰ ਕੁਲਵੰਤ ਦੀ ਉਹਨਾਂ ਦੇ ਨਾਲ ਰੰਜਿਸ਼ ਕਿਸ ਦੀ ਗੱਲ ਦੀ ਸੀਗੀ ਤਾਂ ਪੁਲਿਸ ਜਿਹੜੀ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗ ਚੁੱਕੀ ਆ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਜੇਕਰ ਕੁਲਵੰਤ ਦੀ ਗੱਲ ਕੀਤੀ ਜਾਵੇ ਤਾਂ 50 ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈਗੀ ਆ ਈ ਰਿਕਸ਼ਾ ਉਹ ਚਲਾਉਂਦਾ ਸੀਗਾ ਇੱਕ ਬੇਟਾ ਉਸ ਦਾ ਫੌਰੀਂ ਦੱਸੀਆ ਜਾ ਰਿਹਾ ਜਦੋਂ ਕਿ ਇੱਕ ਬੇਟਾ ਉਸ ਦਾ ਜੇਲ੍ਹ ਦੇ ਵਿੱਚ ਹੈਗਾ ਤਾਂ ਅਜੇਹੇ ਦੇ ਵਿੱਚ ਕੁਲਵੰਤ ਜੋ ਘਰ ਦੇ ਵਿੱਚ ਮੌਜੂਦ ਸੀਗਾ ਉਸ ਦੀ ਪਤਨੀ ਇੱਕ ਬੇਟੀ ਦੱਸੀ ਜਾ ਰਹੀ ਆ ਕਿ ਉਹ ਘਰ ਦੇ ਵਿੱਚ ਮੌਜੂਦ ਸੀਗੇ ਤਾਂ ਸਵੇਰੇ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਹੁੰਦੇ ਨੇ ਉਹਨਾਂ ਦੇ ਵੱਲੋਂ ਪਹਿਲਾਂ ਗੇਟ ਖੜਕਾਇਆ ਜਾਂਦਾ ਦੇ ਬਾਅਦ ਦੇ ਵਿੱਚ ਸੁਭਾਵਿਕ ਜੀ ਗੱਲ ਹੈ ਕਿ ਜਦੋਂ ਘਰ ਦਾ 메ਨ ਦਰਵਾਜਾ ਬੂਹਾ ਜਦੋਂ ਕੋਈ ਖੜਕਾਉਂਦਾ ਹੈਗਾ ਤਾਂ ਘਰ ਦਾ ਮੈਂਬਰ ਜਦੋਂ ਜਾਂਦਾ ਹੈਗਾ ਤੇ ਉਹ ਦੇਖਦੇ ਨੇ ਕਿ ਉਹ ਕੁਲਵੰਤੀ ਹੈਗਾ ਤੇ ਜਦੋਂ ਹੀ ਉਹ ਦਰਵਾਜਾ ਖੋਲਦਾ ਤੇ ਉਹਨਾਂ ਦੇ ਵੱਲੋਂ ਸਿੱਧੀ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਇੱਕ ਨਹੀਂ ਦੋਨੇ ਸਗੋਂ ਪੰਜ ਫਾਇਰ ਜਿਹੜੇ ਉਹ ਕੁਲਵੰਤ ਦੇ ਕੀਤੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਕੁਲਵੰਤ ਨੂੰ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਤੇ ਜਿੱਥੇ ਉਸ ਦੀ ਮੌਤ ਹੋ ਗਈ ਆ ਤਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੁਲਵੰਤ ਜੋ ਈ ਰਿਕਸ਼ਾ ਚਲਾਉਂਦਾ ਸੀਗਾ ਹਾਲਾਂਕਿ ਪਰਵਾਹ ਵੀ ਹਜੇ ਯਕੀਨੀ ਨਹੀਂ ਹੋ ਰਿਹਾ ਕਿ ਉਸ ਦੀ ਨਾਲ ਕਿਸੇ ਨਾਲ ਕੋਈ ਰੰਜਿਸ਼ ਸੀ ਨਾ ਕੋਈ ਲੜਾਈ ਸੀ ਆਖਿਰਕਾਰ ਫਿਰ ਕਿਸ ਵਜ੍ਹਾ ਕਰਕੇ ਜਿਹੜੇ ਜਿਹੜੇ ਕਾਤਲ ਸੀਗੇ ਉਹਨਾਂ ਦੇ ਵੱਲੋਂ ਸ਼ੂਟਿੰਗ ਕੀਤੀ ਗਈ ਆ ਕਿ ਆਖਿਰਕਾਰ ਕਿਸ ਵਜ੍ਹਾ ਕਰਕੇ ਕੁਲਵੰਤ ਦਾ ਕਤਲ ਕੀਤਾ ਗਿਆ ਤਾਂ ਬਟਾਲਾ ਦਾ ਪਿੰਡ ਇਹ ਮੂਲਿਆਵਾਲ ਹੈਗਾ ਜਿੱਥੇ ਵੱਡੀ ਵਾਰਦਾਤ ਵਾਪਰੀ ਹੈਗੀ ਆ ਜਿੱਥੇ 50 ਸਾਲਾ ਕੁਲਵੰਤ ਦਾ ਕਤਲ ਕੀਤਾ ਗਿਆ ਅਜਿਹੇ ਦੇ ਵਿੱਚ ਜੋ ਮ੍ਰਿਤਕ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਪੁਲਿਸ ਵੀ ਉਹਨਾਂ ਦੇ ਘਰ ਪਹੁੰਚ ਚੁੱਕੀ ਆ ਉਹਨਾਂ ਦਾ ਕੀ ਕਹਿਣਾ ਹੈ ਤੁਹਾਨੂੰ ਉਹ ਸੁਣਾ ਦਿੰਦੇ ਆ ਮੇਰਾ ਨਾਮ ਸ਼ਿਵਦੇਵਾਲ ਸਿੰਘ ਸਰਪੰਚ ਪਿੰਡ ਮੂਲਿਆਵਾਲ ਤੋਂ ਅੱਜ ਸਾਡੇ ਪਿੰਡ ਕੋਈ 10 10:30 ਵਜੇ ਦੇ ਕਰੀਬ ਘਟਨਾ ਹੋਈ ਆ ਜ ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ ਤੇ ਉਹ ਇੱਕ ਘਰ ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਗਿਆ ਚਲੇ ਗਏ ਨੇ ਕਿਹਨੂੰ ਕਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ ਉਹਨਾਂ ਦੀ ਏਜ ਕੋਈ 45 50 ਦੇ ਕਰੀਬ ਹੈ ਜੀ ਸਾਰਾ ਕੰਮ ਕਰਦੇ ਆ ਉਹ ਤੇ ਈ ਰਿਕਸ਼ਾ ਚਲਾਉਂਦਾ ਜੀ। ਕੀ ਲੱਗਦਾ ਪਰੰਜਸ ਪਰੰਜਸ ਤੇ ਕਰਤੀ ਹੋਇਆ ਹੈਗਾ ਜੀ। ਤੇ ਅਹੀਂ ਖੁਦ ਤੇ ਨਹੀਂ ਦੇਖਿਆ ਹੈਗੇ ਵੀ ਪਰ ਉਹ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਛਾਣਦੀ ਆ ਕੋਈ ਬਟਾਲੇ ਤੋਂ ਦੱਸਦੀ ਆ। ਪਤਾ ਨਹੀਂ ਉਹਨੂੰ ਉਹ ਕੰਫਰਮ ਉਹ ਹੀ ਕਰ ਸਕਦੇ ਨੇ। ਕਿੰਨੀਆਂ ਗੋਲੀਆਂ ਮਾਰੀ? 5 ਗੋਲੀਆਂ ਲੱਗੀਆਂ। ਲੱਗੀਆਂ ਕਿੰਨੀਆਂ? 5 ਗੋਲੀਆਂ ਲੱਗੀਆਂ। ਮੇਰਾ ਨਸ਼ਪਾਲ ਸਿੰਘ। ਸਭ ਮੈਨੂੰ ਤਾਂ ਆਪ ਨਹੀਂ ਪਤਾ ਮੈਂ ਬਾਹਰ ਚਲ ਗਿਆ ਸੀਗਾ ਤੇ ਬਾਹਰੋਂ ਆਇਆ। ਬਾਣ ਕੇ ਪਾਸ ਲੱਗਾ ਵੀ ਆਏ ਆ ਤੇ ਦੋ ਜਣੇ ਗੇਟ ਖਲਾਇਆ ਗੇਟ ਖਲਾਉਂਦਾ ਸਾਰੇ ਗੋਲੀਆਂ ਮਾਰਤੀ। ਉਹ ਸਾਡੇ ਕਿੱਗ ਲੱਗਦੇ ਕਿੰਨੇ ਮੇਰਾ ਭਰਾ ਛੋਟਾ ਪੰਜ ਗੋਲੀਆਂ ਦੱਸਦੇ ਸੀ ਵੱਜੀਆਂ ਸੀ ਪਰ ਉਹਨੂੰ ਦੋ ਆਂਦੇ ਲੱਗੀਆਂ ਨੇ ਇਹ ਮੈਨੂੰ ਹੁਣ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਨੇ। ਟੋਣ ਅੰਬਰਸਰ ਖੜਿਆ ਪਹਿਲਾਂ ਇੱਥੇ ਖੜਿਆ ਆਇਗਾ ਸਿਵਲ ਹਸਪੀਟਲ ਤੋਂ ਹੁਣ ਅੰਬਰਸਰ ਖੜਿਆ ਅਮਨਦੀਪ ਨੇ। ਉਥੇ ਉਹਨ ਦੱਥੋਂ ਚੁਪੀਏ ਦੀ ਫੋਨ ਆਇਆ ਉਥੋਂ ਚਲੀ ਦੱਥੋਂ ਚੁਪੀਏ ਤੇ ਇਹ ਪ੍ਰਵਾਸ ਚ ਬੇਟੀ ਹੈ ਤੇ ਆਪ ਵੀ ਤੇ ਲਾਲ ਦੀ ਬੇਟੇ ਤੋਂ ਹੀ ਉਹ ਇੱਕ ਬਾਹਰ ਹ ਤਕ ਜੇਲ੍ਹ ਚ ਹੈ। ਲੱਗੇ ਪਰ ਉਹ ਆਇਆ ਹੀ ਨਹੀਂ ਮਿੱਠੂ ਪੂਰਾ ਕੇਬਰ ਕੇਬਰ ਨੇ ਕੋਲ ਸਾਈਂ ਇੱਕ ਪਲਵੰਤ ਸਿੰਘ son of ਲਾਲ ਸਿੰਘ ਪਿੰਨ ਮੋਲਿਆਵਾਲਾ ਦਾ ਘਰ ਹੈ ਇਹ ਸਾਨੂੰ ਅੱਧਾ ਘੰਟਾ ਪਹਿਲਾਂ ਸਾਨੂੰ ਜਿਹੜੀ ਮਰੀਜ਼ ਕੁਝ ਦੋ ਜਿਹੜੇ ਲੜਕੇ ਨੇ ਮੋਟਰਸਾਈਕਲ ਤੇ ਆਏ ਨੇ ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਹੈ ਜਸਟ ਅਸੀਂ ਪਹੁੰਚੇ ਆਂ ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ